ਹਾਂਜੀ, ਦਾ ਪੰਜਾਬ ਸਾਡਾ ਪੰਜਾਬ ਟੀਮ ਦੀ ਇੱਕ ਨਵੀਂ ਸੀਰੀਜ਼ ਹੋਰ ਸ਼ੁਰੂ ਹੋ ਚੁੱਕੀ ਹੈ, ਜਿਸ ਦਾ ਨਾਮ ਹੈ Kismat diya kheda। ਤੇ Kismat diya kheda ਦੇ ਵਿੱਚ ਸੰਦੀਪ ਤੇ ਪ੍ਰੀਤ ਦੋਨੋਂ ਸਕੀਆਂ ਭੈਣਾਂ ਬਣੀਆਂ ਹੁੰਦੀਆਂ ਹਨ ਤੇ ਜਿਹੜੀ ਸੰਦੀਪ ਹੁੰਦੀ ਹੈ, ਉਸ ਦੀ ਮੈਰਿਜ ਪਹਿਲਾਂ ਹੋਈ ਹੁੰਦੀ ਹੈ ਤੇ ਪ੍ਰੀਤੀ ਨੇ ਬਾਹਰਲਾ ਕੋਰਸ ਯਾਨੀ ਕਿ ਆਈਲੈਟਸ ਕੀਤੀ ਹੁੰਦੀ ਹੈ ਤੇ ਉਸ ਦੇ ਲਈ ਉਸ ਦੇ ਭਰਾ ਭਰਜਾਈ ਯਾਨੀ ਕਿ ਪਿੰਦਰ ਪ੍ਰੀਤ ਹੋਣੀ ਮੈਰਿਜ ਦੇ ਲਈ ਮੁੰਡਾ ਲੱਭ ਰਹੇ ਹੁੰਦੇ ਹਨ ਤੇ ਉਹਨਾਂ ਨੂੰ ਵੱਡੇ ਭੈਣ ਤੇ ਉਸਦੇ ਘਰ ਵਾਲੇ ਨੂੰ ਯਾਨੀ ਕਿ ਕੰਵਲ ਤੇ ਸੰਦੀਪ ਨੂੰ ਬੁਲਾਇਆ ਹੁੰਦਾ ਹੈ ਘਰ ਸਲਾਹ ਮਸ਼ਵਰਾ ਕਰਨ ਦੇ ਲਈ। ਸੋ ਇੱਥੇ ਹੁਣ ਇੱਕ ਬਹੁਤ ਵੱਡਾ ਟਵਿਸਟ ਹੈ ਕਿ ਪ੍ਰੀਤੀ ਦੀ ਮੈਰਿਜ ਫੋਰਨ ਵਾਲੇ ਮੁੰਡੇ ਨਾਲ ਹੁੰਦੀ ਹੈ ਜਾਂ ਫਿਰ ਇੱਕ ਟਵਿਸਟ ਹੋਰ ਹੈ ਕਿ ਵਿੱਕੀ ਹੈ ਜੋ ਉਹ ਸੰਦੀਪ ਦੇ ਸਹੁਰਾ ਫੈਮਿਲੀ ਦੀ ਰਿਸ਼ਤੇਦਾਰੀ ਦੇ ਵਿੱਚੋਂ ਮੁੰਡਾ ਬਣਾਇਆ ਹੁੰਦਾ ਹੈ ਤੇ ਉਹ ਪਹਿਲਾਂ ਹੀ ਪ੍ਰੀਤ ਨੂੰ ਪਸੰਦ ਕਰਦਾ ਹੁੰਦਾ ਹੈ। ਤੇ ਇਸ ਵੀਡੀਓ ਦੇ ਵਿੱਚ ਉਹਨਾਂ ਦੀ ਮੈਰਿਜ ਕਿਵੇਂ ਹੋਊਗੀ, ਕੀ ਕੀ ਨਵੇਂ ਟਵਿਸਟ ਆਉਣਗੇ, ਇਸ ਵੀਡੀਓ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਵਿਖਾਇਆ ਜਾਊਗਾ ਤੇ ਵਿੱਕੀ ਦੀ ਐਂਟਰੀ ਕਿਸ ਤਰ੍ਹਾਂ ਹੋਊਗੀ। ਸੋ ਵੀਡੀਓ ਦੇ ਨਾਲ ਤੁਸੀਂ ਬਣੇ ਰਹਿਣਾ ਤੇ ਤੁਸੀਂ ਵੇਖ ਸਕਦੇ ਹੈ ਪ੍ਰੀਤ ਇੱਥੇ ਨਾ ਨੁੱਕਰ ਕਰਦੀ ਹੈ ਕਿ ਉਹ ਉਸ ਮੁੰਡੇ ਦੇ ਨਾਲ ਮੈਰਿਜ ਨਹੀਂ ਕਰਵਾਊਗੀ, ਉਹ ਬਹੁਤ ਜ਼ਿਆਦਾ ਚਲਾਕ ਹੈ ਤੇ ਇੱਥੇ ਸੰਦੀਪ ਕੋਸ਼ਿਸ਼ ਕਰੂਗੀ ਉਸ ਦਾ ਰਿਸ਼ਤਾ ਲਿਜਾਣ ਦੇ ਲਈ ਤੇ ਵੇਖੋ ਆਉਣ ਵਾਲੀ ਵੀਡੀਓ ਦੇ ਵਿੱਚ ਉਸ ਦਾ ਰਿਸ਼ਤਾ ਵਿੱਕੀ ਨਾਲ ਕਰਵਾ ਪਾਊਗੀ ਜਾਂ ਫਿਰ ਨਹੀਂ। ਤੇ ਪ੍ਰੀਤ ਇੱਥੇ ਬਾਹਰ ਦੇ ਚੱਕਰਾਂ ਦੇ ਵਿੱਚ ਫਸੀ ਹੁੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਤਾਂ ਬਾਹਰ ਹੀ ਜਾਣਾ, ਮੈਂ ਬਾਹਰ ਦੀ ਪੜ੍ਹਾਈ ਕੀਤੀ ਹੈ। ਤੇ ਉੱਧਰ ਬਬਲੂ ਵੀ ਆਪਣੇ ਫੋਰਨ ਜਾਣ ਦੀ ਤਿਆਰੀ ਕਰਦਾ ਹੁੰਦਾ ਹੈ ਤੇ ਉਹ ਕੰਵਲ ਦਾ ਗੁਆਂਢੀ ਬਣਿਆ ਹੁੰਦਾ ਹੈ, ਦੋਸਤ ਹੁੰਦਾ ਹੈ ਤੇ ਜਿਹੜਾ ਸੋਨੂ ਹੁੰਦਾ ਹੈ ਉਹ ਏਜੰਟ ਬਣਿਆ ਹੁੰਦਾ ਹੈ ਤੇ ਉਹ ਕਿਸ ਤਰ੍ਹਾਂ ਅੱਜ ਕੱਲ੍ਹ ਦੁਨੀਆ ਦੇ ਵਿੱਚ ਏਜੰਟ ਠੱਗੀਆਂ ਮਾਰਦੇ ਹਨ, ਭੋਲੇ ਭਾਲੇ ਲੋਕਾਂ ਨੂੰ ਆਪਣੇ ਚੰਗੁਲ 'ਚ ਫਸਾਉਂਦੇ ਹਨ, ਵਿਖਾਇਆ ਗਿਆ ਹੈ।